ਉਧਰ ਕੱਚੀ ਪਈ ਦੇ ਨਾਲ ਤੁਰਦੇ ਜਾ ਰਹੇ ਸੀਗੇ ਜੀ।
ਹੂੰ
ਪਿੱਛੋਂ ਰਫਤਾਰ ਤੇ ਜੀ ਬਾਹਲੀ ਤੇਜ਼ ਗੱਡੀ ਆਈ ਜੀ ਇੱਕ।
ਹੂੰ
ਗੱਡੀ ਆਈ ਤੇ ਉਹਨੇ ਮੇਰੇ ਭਰਾ ਨੂੰ ਮਾਰਿਆ ਜੀ ਚੱਕ ਕੇ ਸਾਈਡ 'ਤੇ ਜੀ। ਫਿਰ ਜਦੋਂ ਮੈਂ ਦੇਖਿਆ ਜੀ ਇਹਨਾਂ ਨੂੰ, ਮੈਂ ਆਪਣੇ ਭਰਾ ਨੂੰ, ਉਹਦੇ ਬਾਹਲੀ ਜ਼ਿਆਦਾ ਸੱਟ ਲੱਗੀ ਹੋਈ ਸੀਗੀ ਜੀ। ਦੋਨੇ ਲੱਤਾਂ ਫ੍ਰੈਕਚਰ ਸੀਗੀਆਂ ਅਤੇ ਸਿਰ 'ਤੇ ਸੱਟ ਲੱਗੀ ਹੋਈ ਸੀ, ਕੰਨਾਂ 'ਚੋਂ ਖੂਨ ਆ ਰਿਹਾ ਸੀਗਾ ਜੀ। ਨਹੀਂ, ਗੱਡੀ ਵਾਲੇ ਨੇ ਰੋਕ ਕੇ ਨਹੀਂ ਚੈੱਕ ਕੀਤਾ ਜੀ, ਉਹ ਤਾਂ ਆਇਆ ਆਪਣੀ ਰਫਤਾਰ 'ਚ ਲੰਘ ਗਿਆ ਜੀ ਨਾਲ ਦੀ ਨਾਲ।
ਹੂੰ
ਹਾਂਜੀ, ਉਹ
ਜਿਹੜਾ ਦੋਸ਼ੀ ਡਰਾਈਵਰ ਹੈ, ਉਹ ਆਪਣੀ ਗੱਡੀ ਖੜੀ ਕਰਕੇ ਇਹਨਾਂ ਦੇ ਪਾਸ ਆਇਆ ਸੀ, ਤਾਂ ਅਭਿਸ਼ੇਕ ਸਿੰਘ ਨੇ ਉਸ ਤੋਂ ਉਹਦਾ ਨਾਮ ਪੁੱਛਿਆ, ਜਿਸ ਨੇ ਆਪਣਾ ਨਾਮ ਜਸਵੀਰ ਸਿੰਘ ਸਨ of Charan Singh, ਵਾਸੀ ਪਿੰਡ ਉੜਦਨ ਦੱਸਿਆ।
ਹੂੰ
ਭਰਾ ਮੇਰਾ ਥੋੜ੍ਹੀ ਅੱਗੇ ਤੱਕ ਘਿਸੜਦਾ ਗਿਆ ਜੀ ਅਤੇ ਫਿਰ ਹਾਂਜੀ ਆਹ ਰੁਕਿਆ ਵੀ ਨਹੀਂ ਹੈਗਾ ਗੱਡੀ ਵਾਲਾ ਜੀ, ਅਤੇ ਆਹ ਨਾਲ ਦੀ ਨਾਲ ਮਾੜੀ ਜਿਹੀ ਨੇ ਬੈਕ ਕਰਕੇ ਫਿਰ ਅੱਗੇ ਲੈ ਗਿਆ ਜੀ ਨਾਲ ਦੀ ਨਾਲ, ਜਦੋਂ ਨਿਕਲਿਆ ਟਾਇਰ ਦੇ ਨਾਲ।
ਪਿੱਛੋਂ ਦੀ ਤੇਜ਼ ਰਫ਼ਤਾਰ ਨਾਲ ਗੱਡੀ ਆਈ ਹੈ ਜੀ, ਸਾਨੂੰ ਚੱਕ ਕੇ ਮਾਰਿਆ ਜੀ। ਮੈਂ ਉਸ ਤੋਂ ਥੋੜ੍ਹੀ ਜਿਹੀ ਦੂਰ ਦਸ ਪੰਦਰਾਂ ਫੁੱਟ ਦੂਰ ਜਾ ਕੇ ਗਿਰਿਆ ਜੀ। ਮੈਂ ਉੱਥੇ ਹੀ ਉਸੇ ਟਾਈਮ ਬੇਹੋਸ਼ ਹੋ ਗਿਆ ਜੀ।
ਚਲੋ।
ਸਰ, ਪੁਲਿਸ ਵਾਲਿਆਂ ਦੀ ਜਿਹੜੀ ਕਾਰਵਾਈ ਆ, ਉਹ ਆਪਣੇ ਅਕੋਰਡਿੰਗ ਜੋ ਚੀਜ਼ ਦੱਸ ਰਹੇ ਨੇ ਸਾਨੂੰ, ਉਹ ਸਾਰਾ ਕੁਝ ਗਲਤ ਹੈਗਾ।
ਅੱਛਾ, ਗੱਡੀ ਤਾਂ ਬਰਾਮਦ ਕਰ ਲਿੱਤੀ ਤੁਸੀਂ?
ਨਹੀਂ, ਗੱਡੀ ਨਹੀਂ ਹਾਲੇ ਬਰਾਮਦ।
ਅੱਛਾ, ਗੱਡੀ ਬਰਾਮਦ ਨਹੀਂ ਕੀਤੀ?
ਨਹੀਂ ਕੀਤੀ ਹਾਲੇ।
ਅੱਛਾ ਜੀ। ਪੁਲਿਸ ਵਾਲਿਆਂ ਨੇ ਉਹ ਬੰਦਾ ਤਾਂ ਚੱਕ ਹੀ ਲਿੱਤਾ ਹੈ, ਮੇਰੇ ਖਿਆਲ ਨਾਲ ਚੱਕਿਆ ਬੰਦੇ ਨੂੰ?
ਹਾਂਜੀ ਹਾਂਜੀ, ਰਾਤ ਅਸੀਂ ਖੁਦ ਉਹਨਾਂ ਨੂੰ ਲੈ ਕੇ ਆਏ ਜੀ। ਅਸੀਂ ਆਪ ਖੁਦ ਨਾਲ ਗਏ, ਰਾਤ ਲੈ ਕੇ ਆਏ ਨਾਲ ਉਹਨਾਂ ਨੂੰ। ਉਹ ਅੰਦਰ ਰਾਤ ਥਾਣੇ 'ਚ ਉਹਨਾਂ ਨੂੰ ਅਰੈਸਟ ਕਰਵਾਇਆ ਤੇ ਹੁਣ ਉਸ ਟਾਈਮ ਵੀ ਅੰਦਰ ਹੀ ਹੈ ਜੀ।
ਹੁਣ ਤੁਸੀਂ ਪਰਚਾ ਕੀਤਾ, ਜਿਹੜਾ ਮੁਜਰਮ ਹੈ ਉਹ ਗ੍ਰਿਫਤਾਰ ਕਰ ਲਿੱਤਾ ਗਿਆ?
ਨਹੀਂ, ਹਾਲੇ ਨਹੀਂ ਕੀਤਾ ਗਿਆ, ਉਹਦੀ ਤਲਾਸ਼ ਜਾਰੀ ਆ। ਅਸੀਂ ਉਹਦੇ ਘਰ ਵੀ ਗਏ ਸੀ, ਲੇਕਿਨ ਘਰੋਂ ਵੀ ਉਹ ਫਰਾਰ ਹੈ।
ਇੱਕ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਹਿੰਦੇ ਫਰੀਦਪੁਰ ਦੇ ਪਿੰਡ ਦੇ ਵਿੱਚ ਰਾਤੀ ਦੋ ਭਰਾ ਤੇ ਇੱਕ ਉਹਨਾਂ ਦਾ ਦੋਸਤ ਸੈਰ ਕਰਨ ਨਿਕਲਦੇ ਨੇ, ਪਰ ਬਾਅਦ ਦੇ ਵਿੱਚ ਕਹਿੰਦੇ ਇੱਕ ਅਚਾਨਕ ਗੱਡੀ ਆਂਦੀ ਹੈ ਤੇਜ਼ ਰਫ਼ਤਾਰ ਦੇ ਨਾਲ ਤੇ ਅਚਾਨਕ ਇੱਕ ਲੜਕੇ ਨੂੰ ਕੁਚਲ ਕੇ ਨਿਕਲ ਜਾਂਦੀ ਹੈ। ਸੋ ਮੌਕੇ ਤੇ ਕਹਿੰਦੇ ਨੇ ਕਿ ਲੜਕੇ ਦੀ ਮੌਤ ਹੋ ਜਾਂਦੀ ਹੈ। ਸੋ ਇਸ ਸਮੇਂ ਸਾਡੇ ਨਾਲ ਉਹ ਪਰਿਵਾਰ ਮੌਜੂਦ ਹੈ, ਲੜਕਾ ਜਿਹੜਾ ਭਰਾ ਉਹਦੇ ਨਾਲ ਸੀ ਤੇ ਉਹਦੇ ਦੋਸਤ ਮੌਜੂਦ ਮੌਜੂਦ ਹੈ ਤੇ ਪਰਿਵਾਰ ਖੜਾ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪੂਰੀ ਘਟਨਾ ਕਿਵੇਂ ਹੋਈ ਤੇ ਕੀ ਹੋਇਆ ਸੀ ਉੱਥੇ। ਭਾਈ ਸਤਿ ਸ਼੍ਰੀ ਅਕਾਲ। ਕੀ ਅ, ਭਰਾ ਸੀ ਤੁਹਾਡਾ?
ਹਾਂਜੀ, ਭਰਾ ਸੀਗਾ ਜੀ ਮੇਰਾ ਜੀ।
ਕੀ ਨਾਂ ਹੈ ਉਹਨਾਂ ਦਾ?
ਮੁਖਤਿਆਰ ਸਿੰਘ ਹੈ ਜੀ ਉਹ।
ਅੱਛਾ, ਤੁਸੀਂ ਵੱਡੇ ਹੋ ਕਿ ਛੋ- ਹੂੰ।
ਹਾਂਜੀ ਹਾਂਜੀ, ਮੈਂ ਵੱਡਾ ਜੀ। ਹਾਂਜੀ।
ਪੂਰੀ ਘਟਨਾ ਕੀ ਹੈ, ਕ- ਕਿਹੜਾ ਸਮਾਂ ਸੀ?
ਨੌ ਤੋਂ ਸਾਢੇ ਨੌ ਦੇ ਵਿੱਚ ਟਾਈਮ ਸੀਗਾ ਜੀ, ਅਤੇ ਅਸੀਂ ਖਾਣਾ ਖਾ ਕੇ ਘਰ ਤੋਂ ਜੀ ਆਪਣਾ ਇਹ ਸੜਕ ਦੇ ਨਾਲ ਜੀ ਉੱਧਰ ਕੱਚੀ ਪਈ ਦੇ ਨਾਲ ਤੁਰਦੇ ਜਾ ਰਹੇ ਸੀਗੇ ਜੀ।
ਹੂੰ ਹੂੰ
ਪਿੱਛੋਂ ਰਫਤਾਰ 'ਤੇ ਜੀ ਬਾਹਲੀ ਤੇਜ਼ ਗੱਡੀ ਆਈ ਜੀ ਇੱਕ।
ਹੂੰ
ਗੱਡੀ ਆਈ ਅਤੇ ਉਹਨੇ ਮੇਰੇ ਭਰਾ ਨੂੰ ਮਾਰਿਆ ਜੀ ਚੱਕ ਕੇ ਸਾਈਡ 'ਤੇ ਜੀ।
ਹੂੰ
ਸਾਈਡ 'ਤੇ ਮਾਰਿਆ ਅਤੇ ਉਹਦਾ ਦੋਸਤ ਸੀਗਾ ਜੀ, ਉਹਦੇ ਦੋਸਤ ਦੇ ਵਿੱਚ ਵੀ ਵੱਜੀ ਅਤੇ ਮੈਂ ਥੋੜ੍ਹੀ ਜਿਹੀ ਸਾਈਡ 'ਤੇ ਸੀ ਉਹਨਾਂ ਤੋਂ, ਮੈਂ ਫੋਨ 'ਤੇ ਗੱਲ ਕਰਦਾ ਜਾ ਰਿਹਾ ਸੀਗਾ ਜੀ। ਪਰ ਇਨ ਫਿਰ ਜਦੋਂ ਮੈਂ ਦੇਖਿਆ ਜੀ ਇਹਨਾਂ ਨੂੰ, ਮੈਂ ਆਪਣੇ ਭਰਾ ਨੂੰ, ਉਹਦੇ ਬਾਹਲੀ ਜ਼ਿਆਦਾ ਸੱਟ ਲੱਗੀ ਹੋਈ ਸੀਗੀ ਜੀ। ਦੋਨੇ ਲੱਤਾਂ ਫ੍ਰੈਕਚਰ ਸੀਗੀਆਂ ਅਤੇ ਸਿਰ 'ਤੇ ਸੱਟ ਲੱਗੀ ਹੋਈ ਸੀ, ਕੰਨਾਂ 'ਚੋਂ ਖੂਨ ਆ ਰਿਹਾ ਸੀਗਾ ਜੀ।
ਹੂੰ
ਅਤੇ ਗੱਡੀ ਦਾ ਨੰਬਰ ਸੀਗਾ ਜੀ P B P B zero one D ਛਿਆਲੀ ਤੀਹ।
ਹੂੰ ਕਿਹੜੀ ਕਿਹੜੀ ਗੱਡੀ ਸੀ?
ਹਾਂਜੀ, ਆਹ ਗੱਡੀ ਸੀਗੀ, ਆਹ ਕੀਆ ਗੱਡੀ ਸੀਗੀ ਜੀ।
ਕਿੰਨੇ ਬੰਦੇ ਸੀ ਉਸ 'ਚ?
ਗੱਡੀ 'ਚ ਤਾਂ ਗੱਡੀ 'ਚ ਨਹੀਂ ਕਨਫਰਮ ਹੈ ਜੀ ਕਿੰਨੇ ਬੰਦੇ ਸੀਗੇ ਜੀ, ਅਸੀਂ ਤਿੰਨ ਬੰਦੇ ਸੀਗੇ ਜੀ।
ਅੱਛਾ, ਜਿਸ ਟਾਈਮ ਗੱਡੀ ਆਈ ਹੈ, ਅਚਾਨਕ ਤੁਹਾਨੂੰ ਲੱਗਿਆ ਕਿ ਪਿੱਛੇ ਤੋਂ ਗੱਡੀ ਆਈ ਹੈ, ਅ, ਕਈ ਵਾਰੀ ਐਦਾਂ ਹੁੰਦਾ ਹੈ ਕਿ ਮਾਰ ਕੇ ਲੰਘ ਗਏ ਸੀ ਜਾਂ ਰੁਕੇ ਸੀ? ਦੇਖਿਆ ਕਿ ਭਰਾ ਨੂੰ ਕਿ ਹਾਂ ਕਿ ਗੱਡੀ ਵਾਲੇ ਨੇ ਰੋਕ ਕੇ ਚੈੱਕ ਕੀਤਾ ਹੋਵੇ?
ਨਹੀਂ, ਗੱਡੀ ਵਾਲੇ ਨੇ ਰੋਕ ਕੇ ਨਹੀਂ ਚੈੱਕ ਕੀਤਾ ਜੀ, ਉਹ ਤਾਂ ਆਇਆ ਆਪਣੀ ਰਫ਼ਤਾਰ 'ਚ ਲੰਘ ਗਿਆ ਜੀ ਨਾਲ ਦੀ ਨਾਲ ਜੀ।
ਹੂੰ।
ਹਾਂਜੀ, ਉਹਦੇ ਨਾਲ ਭਰਾ ਮੇਰਾ ਥੋੜ੍ਹੀ ਅੱਗੇ ਤੱਕ ਘਿਸੜਦਾ ਗਿਆ ਜੀ ਅਤੇ ਫਿਰ ਹਾਂਜੀ ਆਹ ਰੁਕਿਆ ਵੀ ਨਹੀਂ ਹੈਗਾ ਗੱਡੀ ਵਾਲਾ ਜੀ, ਅਤੇ ਆਹ ਨਾਲ ਦੀ ਨਾਲ ਮਾੜੀ ਜਿਹੀ ਨੇ ਬੈਕ ਕਰਕੇ ਫਿਰ ਅੱਗੇ ਲੈ ਗਿਆ ਜੀ ਨਾਲ ਦੀ ਨਾਲ, ਜਦੋਂ ਨਿਕਲਿਆ ਟਾਇਰ ਦੇ ਨਾਲ।
ਅੱਛਾ, ਗੱਡੀ ਯਾਨੀ ਵਿੱਚ ਫਸ ਗਿਆ ਸੀ ਭਰਾ ਤੇਰਾ, ਫਿਰ ਉਹਨਾਂ ਪਿੱਛੇ ਕਰਕੇ ਫਿਰ ਗੱਡੀ ਅੱਗੇ ਕਰਕੇ ਲੈ ਕੇ ਗਏ।
ਹਾਂਜੀ। ਹਾਂਜੀ ਹਾਂਜੀ।
ਹੂੰ।
ਅਤੇ ਫਿਰ ਉਹ ਲੰਘ ਗਏ ਸੀਗੇ ਜੀ ਗੱਡੀ ਅੱਗੇ
ਕਿੰਨੀ ਕੁ ਦੂਰ ਤੱਕ ਘੜੀਸ ਕੇ ਲੈ ਕੇ ਗਏ ਗਏ ਸੀ ਭਰਾ ਨੂੰ?
ਆਹ ਆਇਆ ਸੀ ਜੀ ਪੰਦਰਾਂ ਸੋਲਾਂ ਕ ਪੰਦਰਾਂ ਸੋਲਾਂ ਮੀਲ ਜੀ ਬਸ।
ਹੂੰ।
ਹਾਂਜੀ।
ਅੱਛਾ, ਦੇਖਿਆ ਫਿਰ ਭਰਾ ਨੂੰ ਤੁਸੀਂ ਹਸਪੀਟਲ ਲੈ ਕੇ ਗਏ ਜਾਂ ਫਿਰ ਮੌਕੇ ਤੇ ਯਾਨੀ ਉੱਥੇ ਦੇ ਕੋਈ ਗੱਲਬਾਤ ਹੋ ਗਈ ਸੀ?
ਡੈਥ ਤਾਂ ਮੌਕੇ 'ਤੇ ਹੀ ਹੋ ਗਈ ਸੀ ਅਤੇ ਅਸੀਂ ਫਿਰ ਹਸਪਤਾਲ ਵੀ ਲੈ ਕੇ ਗਏ ਸੀਗੇ ਜੀ, ਅਤੇ ਜੀ ਫਿਰ ਕੁਛ ਵੀ ਨਹੀਂ ਹੋਇਆ ਜੀ, ਜਵਾਬ ਦੇ ਦਿੱਤਾ ਸੀਗਾ ਜੀ, ਮੌਕੇ 'ਤੇ ਜਵਾਬ ਦੇ ਦਿੱਤਾ ਸੀਗਾ।
ਹੂੰ। ਅ, ਤੁਸੀਂ ਨਾਲ ਸੀ?
ਹਾਂਜੀ, ਮੈਂ ਨਾਲ ਸੀ ਜੀ ਨਾਲ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਅੱਛਾ।
ਹਾਂਜੀ।
ਅੱਛਾ, ਕੀ ਸੀ ਪੂਰੀ ਘਟਨਾ ਉੱਥੇ ਤੁਸੀਂ ਨਾਲ ਸੀ?
ਅਸੀਂ ਖਾਣਾ ਖਾ ਕੇ, ਜਿਵੇਂ ਦੱਸਿਆ ਕਿ ਅਸੀਂ ਨਿਕਲੇ ਸੀ ਬਾਹਰ ਘਰ ਤੋਂ, ਇਹ ਸਾਡੇ ਤੋਂ ਥੋੜ੍ਹਾ ਜਿਹਾ ਅੱਗੇ ਸੀ, ਅਸੀਂ ਦੋਨੇ ਇਕੱਠੇ ਸੀਗੇ।
ਹੂੰ। ਹੂੰ।
ਪਿੱਛੇ ਪਿੱਛੋਂ ਦੀ ਤੇਜ਼ ਰਫ਼ਤਾਰ ਨਾਲ ਗੱਡੀ ਆਈ ਹੈ ਜੀ, ਸਾਨੂੰ ਚੱਕ ਕੇ ਮਾਰਿਆ ਜੀ। ਮੈਂ ਉਸ ਤੋਂ ਥੋੜ੍ਹੀ ਜਿਹੀ ਦੂਰ ਦਸ ਪੰਦਰਾਂ ਫੁੱਟ ਦੂਰ ਜਾ ਕੇ ਗਿਰਿਆ ਜੀ।
ਹੂੰ।
ਮੈਂ ਉੱਥੇ ਹੀ ਉਸੇ ਟਾਈਮ ਬੇਹੋਸ਼ ਹੋ ਗਿਆ ਜੀ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਜੀ, ਉਹਦੇ ਉੱਪਰ ਗੱਡੀ ਚੜ੍ਹ ਗਈ ਸੀ ਜੀ। ਗੱਡੀ ਵਾਲਾ ਉਸ ਟਾਈਮ ਪਤਾ ਨਹੀਂ ਵੀ ਗੱਡੀ ਲੰਘ ਗਈ ਹੈ, ਕਿਵੇਂ ਖੜ੍ਹਿਆ ਨਹੀਂ ਖੜ੍ਹਿਆ ਜੀ। ਉਸ ਹਾਂਜੀ ਹਾਂ, ਮੇਰੇ ਵੀ ਗੱਡੀ ਵਿੱਚ ਵੱਜੀ ਸੀ, ਮੈਨੂੰ ਚੱਕ ਕੇ ਮਾਰਿਆ, ਮੈਂ ਬੇਹੋਸ਼ ਹੋ ਗਿਆ ਸੀ।
ਅੱਛਾ, ਯਾਨੀ ਜਦ ਤੁਹਾਡੇ ਵੀ ਲੱਗੀ ਸੀ ਤੁਸੀਂ ਬੇਹੋਸ਼ ਹੋ ਗਏ ਹੈਂ? ਹੂੰ। ਅੱਛਾ।
ਹਾਂਜੀ, ਉਸ ਤੋਂ ਬਾਅਦ ਮੈਂ ਦਸ ਪੰਦਰਾਂ ਮਿੰਟ ਬਾਅਦ ਹੋਸ਼ ਆਈ ਹੈ ਜੀ। ਫਿਰ ਅਸੀਂ ਉਹਨੂੰ ਚੱਕਿਆ, ਦੇਖਿਆ, ਉਹਦੇ ਸਾਹ ਹੌਲੇ ਔਖੇ ਔਖੇ ਸਾਹ ਚੱਲ ਰਹੇ ਸੀ ਜੀ। ਫਿਰ ਅਸੀਂ ਉਹਨੂੰ ਲੈ ਗਏ ਜੀ ਹਸਪਤਾਲ।
ਅੱਛਾ, ਗ- ਤੁਸੀਂ ਜਿਸ ਤਰ੍ਹਾਂ ਤੁਹਾਡਾ ਭਰਾ ਹੈ, ਤੁਸੀਂ ਜਾ ਰਹੇ ਸੀ ਉੱਥੇ, ਕਦੇ ਲੱਗਦਾ ਹੈ ਕਿ ਕੋਈ ਪੁਰਾਣੀ ਰੰਜਿਸ਼ ਹੋਈ ਹੋਵੇ ਜਾਂ ਕਿਸੇ ਨੇ ਜ਼ਬਰਦਸਤੀ ਜਾਂ ਜਾਣ ਬੁੱਝ ਕੇ ਕੀਤਾ ਹੋਵੇ?
ਨਹੀਂ ਜੀ ਨਹੀਂ, ਇੱਦਾਂ ਦਾ ਕੁਛ ਨਹੀਂ ਸੀਗਾ ਜੀ, ਇੱਦਾਂ ਦੀ ਕਦੇ ਕੋਈ ਗੱਲਬਾਤ ਵੀ ਨਹੀਂ ਹੋਈ ਨਾ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀ ਸਾਡੀ।
ਹੂੰ। ਹੂੰ।
ਪੂਰਾ ਪਿੰਡ ਗਵਾਹੀ ਦਿੰਦਾ
ਅੱਛਾ।
ਹਾਂਜੀ।
ਅੱਛਾ ਭਾਜੀ, ਤੁਸੀਂ ਕੀ ਲੱਗਦਾ?
ਜੀ। ਮੇਰੇ ਭਾਣਜਾ ਜੀ।
ਅੱਛਾ, ਕੀ ਨਾਂ ਹੈ ਤੁਹਾਡਾ?
ਹਾਂਜੀ ਜੀ, ਮੇਰਾ ਮਨਪ੍ਰੀਤ ਸਿੰਘ ਨੇਮ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਕਿ ਜੋ ਇਹ ਘਟਨਾ ਹੋਈ ਹੈ, ਹੁਣ ਥਾਣੇ ਦੇ ਵਿੱਚ ਖੜੇ ਹੋ, ਹੁਣ ਪੁਲਿਸ ਵਾਲੇ ਕੀ ਕਹਿੰਦੇ ਨੇ, ਕੀ ਕਾਰਵਾਈ ਚੱਲ ਰਹੀ ਹੈ?
ਸਰ, ਪੁਲਿਸ ਵਾਲਿਆਂ ਦੀ ਜਿਹੜੀ ਕਾਰਵਾਈ ਆ, ਉਹ ਆਪਣੇ ਅਕੋਰਡਿੰਗ ਜੋ ਚੀਜ਼ ਦੱਸ ਰਹੇ ਨੇ ਸਾਨੂੰ, ਉਹ ਸਾਰਾ ਕੁਝ ਗਲਤ ਹੈ ਜੀ। ਜੋ ਉਹਨਾਂ ਨੇ ਐਫ ਆਈ ਆਰ ਦੇ ਵਿੱਚ ਨੋਟਿਸ ਕਰਵਾਇਆ ਹੈਗਾ, ਉਹ ਚੀਜ਼ਾਂ ਇੱਕ ਮੰਦਭਾਗੀ ਖਬਰ ਜਿਹੜੀ ਹੈਗੀ ਉਹ ਗਲਤ ਤਰੀਕੇ ਨਾਲ ਪੇਸ਼ ਕਰ ਰਹੇ ਨੇ। ਸੋ ਅਸੀਂ ਉਹਨਾਂ ਦੇ ਖਿਲਾਫ ਹਾਂ ਜੀ। ਅਸੀਂ ਇਹ ਚਾਹੁੰਦੇ ਹਾਂ ਵੀ ਜੋ ਚੀਜ਼ ਹੋਈ ਹੈ ਰਾਈਟ ਵੇ, ਉਸ ਚੀਜ਼ ਨੂੰ ਉਹਨਾਂ ਦਾ ਸਾਥ ਦੇਣ, ਇਨਸਾਫ ਮਿਲਣਾ ਚਾਹੀਦਾ ਹੈ। ਠੀਕ ਹੈ ਜੀ, ਜੋ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ। ਉਹ ਜੋ ਸਾਨੂੰ ਪਤਾ ਹੀ ਹੈ ਸੱਚਾਈ ਕੀ ਹੈ, ਆਲਰੇਡੀ ਦੱਸ ਚੁੱਕੇ ਹਾਂ, ਬਟ ਇਹ ਫਿਰ ਵੀ ਸਾਡੇ ਤੇ ਬਲੀਵ ਨਹੀਂ ਕਰ ਰਹੇ ਹੈਗੇ, ਪਲੱਸ ਇਹ ਨੈਗੇਟਿਵ ਪੁਆਇੰਟ ਕੱਢ ਰਹੇ ਨੇ।
ਪਰ
ਜੀ।
ਨਹੀਂ, ਪੁਲਿਸ ਵਾਲਿਆਂ ਨੇ ਉਹ ਬੰਦਾ ਤਾਂ ਚੱਕ ਹੀ ਲਿੱਤਾ ਹੈ ਮੇਰੇ ਖਿਆਲ ਨਾਲ, ਚੱਕਿਆ ਬੰਦੇ ਨੂੰ?
ਹਾਂਜੀ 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 ਰਾਤ ਅਸੀਂ ਖੁਦ ਉਹਨਾਂ ਨੂੰ ਲੈ ਕੇ ਆਏ ਜੀ, ਅਸੀਂ ਆਪ ਖੁਦ ਨਾਲ ਗਏ ਹਾਂ, ਰਾਤ ਲੈ ਕੇ ਆਏ ਨਾਲ ਉਹਨਾਂ ਨੂੰ। ਉਹ ਅੰਦਰ ਰਾਤ ਥਾਣੇ 'ਚ ਉਹਨਾਂ ਨੂੰ ਅਰੈਸਟ ਕਰਵਾਇਆ ਤੇ ਹੁਣ ਉਸ ਟਾਈਮ ਵੀ ਅੰਦਰ ਹੀ ਹੈ ਜੀ। ਪਰ ਹੁਣ ਜਿਹੜੀ ਇਹ ਕਾਰਵਾਈ ਆ, ਉਹ ਕਾਰਵਾਈ ਹੁਣ ਅਸੀਂ ਕਰਵਾਉਣਾ ਚਾਹੁੰਦੇ ਹਾਂ ਉਹਨਾਂ ਦੇ ਉੱਪਰ, ਜੋ ਬਣਦੀ ਕਾਰਵਾਈ ਹੈ।
ਠੀਕ ਹੈ, ਤੁਹਾਡੇ ਕੀ ਨਾਂ ਹੈ?
ਮੇਰਾ ਇਸੇ ਦਰਸ਼ਨ ਰਿਟਾਇਰ, ਮੇਰੇ ਭਾਣਜੇ ਦਾ ਬੇਟਾ ਸੀ।
ਹੂੰ। ਅੱਛਾ ਜੀ।
ਹਾਂਜੀ, ਮੁਖਤਿਆਰ ਸਿੰਘ
ਅੱਛਾ, ਕੀ ਕਹਿਣਾ, ਕੀ ਨਾਂ ਸੀ ਦੱਸਿਆ ਕੀ?
ਦਰਸ਼ਨ, ਇਸੇ ਦਰਸ਼ਨ ਰਿਟਾਇਰ ਜੀ।
ਹੂੰ। ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪੂਰੀ ਘਟਨਾ ਬਾਰੇ?
ਜੀ ਇਸ ਬਾਰੇ ਮੈਨੂੰ ਮੈਂ ਹੁਣੇ ਆਇਆ ਜੀ ਤੇ ਕਾਰਵਾਈ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ।
ਹੂੰ। ਜੀ। ਸੋ ਦੇਖਿਆ ਕਿ ਜਿਹੜਾ ਪਰਿਵਾਰ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ, ਹਾਲਾਂਕਿ ਪ੍ਰਸ਼ਾਸਨ ਆਪਣਾ ਲਗਾਤਾਰ ਕੰਮ ਕਰ ਰਿਹਾ ਕਿ ਪਰਚਾ ਵੀ ਦਰਜ ਹੋ ਗਿਆ। ਅਸੀਂ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਲੜਕੇ ਦੀ ਮੌਤ ਹੋਈ ਹੈ, ਆਪਾਂ ਜਿਹੜੀ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਨਾਲ ਮੌਕੇ ਦੇ ਜਿਹੜੇ ਆਫੀਸਰ ਹੈ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਕਿ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਕੀ ਲਿਖਿਆ। ਜਿਵੇਂ ਰਾਤੀ ਇੱਕ ਨੌਜਵਾਨ ਦੀ ਐਕਸੀਡੈਂਟ ਦੇ ਨਾਲ ਫਰੀਦਪੁਰ ਦੇ ਵਿੱਚ ਮੌਤ ਹੋ ਗਈ ਸੀ, ਅਸੀਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ, ਸਾਡੇ ਨਾਲ ਮੌਕੇ ਦੇ ਆਫੀਸਰ ਮੌਜੂਦ ਨੇ ਔਰ ਉਹਨਾਂ ਤੋਂ ਪੁੱਛਾਂਗੇ ਕਿ ਪੂਰੀ ਕਾਰਵਾਈ ਬਾਰੇ ਕਿ ਕੀ ਗੱਲਬਾਤ ਹੋਈ ਹੈ। ਸਤਿ ਸ਼੍ਰੀ ਅਕਾਲ ਸਰ, ਬਹਾਦਰ ਸਿੰਘ ਸਾਡੇ ਨਾਲ ਨੇ। ਸਰ, ਕੀ ਕਹਿਣਾ ਚਾਹੋਗੇ ਕਿ ਜਿਹੜਾ ਰਾਤੀ ਐਕਸੀਡੈਂਟ ਹੋਇਆ?
ਐਕਸੀਡੈਂਟ ਸੰਬੰਧੀ ਆਪਣੇ ਉਹਦੇ ਜਿਹੜੇ ਮ੍ਰਿਤਕ ਦੇ ਵਾਰਸ ਹੈ ਉਹ ਆਏ ਸੀ। ਉਹਦਾ ਬ੍ਰਦਰ ਅਭਿਸ਼ੇਕ ਸਿੰਘ ਆਇਆ ਸੀ, ਨਾਲ ਪਿੰਡ ਦੇ ਸਰਪੰਚ ਆਏ ਸੀ ਮਨਦੀਪ ਸਿੰਘ। ਉਹਨਾਂ ਨੇ ਆ ਕੇ ਦੱਸਿਆ ਬਈ ਰਾਤ ਆਪਣੇ ਅਭਿਸ਼ੇਕ ਸਿੰਘ ਤੇ ਮ੍ਰਿਤਕ ਜਿਹੜਾ ਮੁਖਤਿਆਰ ਸਿੰਘ ਹੈ ਤੇ ਉਹਨਾਂ ਦਾ ਇੱਕ ਦੋਸਤ ਹੈ ਅੰਮ੍ਰਿਤਪਾਲ ਸਿੰਘ ਮਿੱਠੂ, ਇਹ ਤਿੰਨੇ ਜਣੇ ਰਾਤ ਦਾ ਖਾਣਾ ਖਾ ਕੇ ਪਿੰਡ ਦੇ ਬਾਹਰ ਜਿਹੜੀ ਸੜਕ ਹੈ ਉਹ 'ਤੇ ਸੈਰ ਕਰ ਰਹੇ ਸੀ। ਤਾਂ ਜਦੋਂ ਸੈਰ ਕਰ ਰਹੇ ਕੋਈ ਸਾਢੇ ਕੁ ਨੌ ਵਜੇ ਇੱਕ ਉਹ ਫਰੀਦਪੁਰ ਤੋਂ ਉੜਦਨ ਜਾਣ ਲਈ ਇੱਕ ਕਾਰ ਜਾ ਰਹੀ ਸੀ, ਬਹੁਤ ਤੇਜ਼ ਜਾ ਰਹੀ ਸੀ। ਉਸਦੇ ਡਰਾਈਵਰ ਨੇ ਇੱਕ ਲਾਪਰਵਾਹੀ ਤੇਜ਼ ਰਫ਼ਤਾਰੀ ਨਾਲ ਚਲਾ ਕੇ ਜਿਹੜੀ ਕਾਰ ਹੈ ਉਹ ਲਿਆ ਕੇ ਮੁਖਤਿਆਰ ਸਿੰਘ ਦੇ ਵਿੱਚ ਮਾਰੀ, ਜਿਸ ਦੇ ਨਾਲ ਉਹ ਫੱਟੜ ਹੋ ਗਿਆ, ਜਿਸ ਨੂੰ ਇਹਨਾਂ ਨੇ ਆਪਣੇ ਦਾਖਲ ਕਰਾਇਆ ਸੀ ਗਿਆਨ ਸਾਗਰ ਹਸਪਤਾਲ, ਜਿਹਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਤੇ ਆਪਣੇ ਮੌਕੇ 'ਤੇ ਜਿਸ ਟਾਈਮ ਐਕਸੀਡੈਂਟ ਹੋਇਆ ਉਸ ਟਾਈਮ ਜਿਹੜਾ ਦੋਸ਼ੀ ਡਰਾਈਵਰ ਹੈ ਉਹ ਆਪਣੀ ਗੱਡੀ ਖੜ੍ਹੀ ਕਰਕੇ ਇਹਨਾਂ ਦੇ ਪਾਸ ਆਇਆ ਸੀ। ਤਾਂ ਅਭਿਸ਼ੇਕ ਸਿੰਘ ਨੇ ਉਸ ਤੋਂ ਉਹਦਾ ਨਾਮ ਪੁੱਛਿਆ, ਜਿਸ ਨੇ ਆਪਣਾ ਨਾਮ ਜਸਵੀਰ ਸਿੰਘ ਸਨ of Charan Singh ਵਾਸੀ ਪਿੰਡ ਉੜਦਨ ਦੱਸਿਆ ਤੇ ਗੱਡੀ ਸੀ ਉਹ ਕੀਆ ਕੰਪਨੀ ਦੀ ਗੱਡੀ ਆ ਤੇ ਉਹਦਾ ਨੰਬਰ ਟੈਕਸੀ ਗੱਡੀ ਆ ਪੀ ਬੀ ਜ਼ੀਰੋ ਇੱਕ ਡੀ ਛਿਆਲੀ ਤੀਹ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਜੀ। ਅੱਛਾ ਸਰ, ਜਿਹੜਾ ਯਾਨੀ ਹੁਣ ਤੁਸੀਂ ਪਰਚਾ ਕੀਤਾ, ਜਿਹੜਾ ਮੁਜਰਮ ਹੈ ਉਹ ਗ੍ਰਿਫਤਾਰ ਕਰ ਲਿੱਤਾ ਗਿਆ?
ਨਹੀਂ, ਹਾਲੇ ਨਹੀਂ ਕਰ ਸਕਦਾ, ਉਹਦੀ ਤਲਾਸ਼ ਜਾਰੀ ਆ। ਅਸੀਂ ਉਹਦੇ ਘਰ ਵੀ ਗਏ ਸੀ ਲੇਕਿਨ ਘਰੋਂ ਵੀ ਉਹ ਫਰਾਰ ਹੈ ਤੇ ਜਲਦੀ ਹੀ ਅਸੀਂ ਉਹਨੂੰ ਗ੍ਰਿਫਤਾਰ ਕਰ ਉਹਦੀ ਗ੍ਰਿਫਤਾਰੀ ਕਰਕੇ ਜਿਹੜੀ ਅਗਲੀ ਬਣਦੀ ਕਾਰਵਾਈ ਉਹ ਅਮਲ 'ਚ
ਹੂੰ। ਅੱਛਾ ਅੱਛਾ, ਗੱਡੀ ਤਾਂ ਬਰਾਮਦ ਕਰ ਲਿੱਤੀ ਤੁਸੀਂ?
ਨਹੀਂ, ਗੱਡੀ ਨਹੀਂ ਹਾਲੇ ਬਰਾਮਦ।
ਅੱਛਾ, ਗੱਡੀ ਬਰਾਮਦ ਨਹੀਂ ਕੀਤੀ?
ਨਹੀਂ ਕੀਤੀ ਹਾਲੇ ਨਹੀਂ ਬਰਾਮਦ।
ਅੱਛਾ ਜੀ।
ਤੇ ਹੁਣ ਫਿਰ ਜਿਹੜਾ ਪਰਚੇ ਦੇ ਵਿੱਚ ਜਿਹੜੀ ਤੁਸੀਂ ਯਾਨੀ ਕਾਰਵਾਈ ਕੀਤੀ ਹੈ, ਉਹ ਕਿਸ ਤਰ੍ਹਾਂ ਦੀ ਰਹੀ ਹੈ, ਕਿਸ ਤਰ੍ਹਾਂ?
ਨਹੀਂ, ਇਹਨਾਂ ਨੇ ਉਹਦੇ ਵਿੱਚ ਇਹਨਾਂ ਨੇ ਦੋਸ਼ੀ ਡਰਾਈਵਰ ਜਿਹੜਾ ਇਹਨਾਂ ਦੇ ਪਾਸ ਆਇਆ ਸੀ ਆਪਣੇ ਜਿਹੜਾ ਉਹਨਾਂ ਦੇ ਵਾਰਸ ਨੇ, ਉਹਨਾਂ ਉਹਦਾ ਨਾਂ ਪੁੱਛਿਆ, ਉਸ ਤੋਂ ਪਤਾ ਲੱਗ ਗਿਆ ਵੀ ਜਸਵੀਰ ਸਿੰਘ ਸਾਨੂੰ ਚਰਨ ਸਿੰਘ ਵਾਸੀ ਪਿੰਡ ਉੜਦਨ ਤੋਂ ਹੈ ਤੇ ਉੜਦਨ ਥਾਣਾ ਬਨੂੜ ਦਾ ਹੀ ਇਲਾਕਾ ਹੈ, ਪਿੰਡ ਹੈ।
ਹੂੰ। ਜੀ। ਜੀ।
ਉੱਥੇ ਅਸੀਂ ਉਹਦੇ ਘਰ ਰੇਡ ਮਾਰ ਰਹੇ ਹਾਂ, ਘਰ ਉਹ ਨਹੀਂ ਹੈ ਤੇ ਗੱਡੀ ਵੀ ਨਹੀਂ, ਗੱਡੀ ਹੁਣ ਸਾਈਡ ਤੇ ਕਿਤੇ ਲੈ ਗਿਆ ਹੈ ਤੇ ਲੇਕਿਨ ਜਲਦੀ ਹੀ ਉਹਨੂੰ ਅਸੀਂ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਵਿੱਚ ਲਿਆਵਾਂਗੇ ਤੇ ਗੱਡੀ ਵੀ ਬਰਾਮਦ ਕਰ ਲਾਂਗੇ।
ਸੋ ਦੇਖਿਆ ਕਿ ਇਹ ਸੀ ਆਪਣੇ ਨਾਲ ਬਹਾਦਰ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਕਿ ਇਹੀ ਜਿਹੜੇ ਕੇਸ ਨੂੰ ਸਾਂਭ ਰਹੇ ਨੇ, ਕਿ ਪਰਚਾ ਕਰ ਦਿੱਤਾ ਗਿਆ ਕਿ ਦੋਸ਼ੀ ਨੂੰ ਜਲਦੀ ਹੀ ਯਾਨੀ ਕਾਬੂ ਕੀਤਾ ਜਾਵੇਗਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਬਨੂੜ।